இவாட तस्वीर सामने करने की कोशिश कर रहे हैं जो परिवारिक सदस्य के हालात देशों का हाल चुके हैं कि अमरिंदर सिंह घूम की मौत जोड़ी है काफ़ी वो शौकिन परिवारिक सदस्य खास करके उन्होंने चाहन वाल अंतिम संस्कार कहीं तस्वीर जो परिवार के हालात ने तो ਬ੍ਰਿੰਦਰ ਸਿੰਘ ਨੂੰ ਮਾੜਾ ਜਿਹੜਾ ਮਸਲ ਦੇ ਵਿੱਚ ਕੋਲੋਮਾਈਟ ਸੀ ਵੀ ਹੋਟੇ ਦੀ ਦਿੱਕਤ ਜਿਹੜਾ ਇਲਾਜ ਕਰਵਾਉਣ ਦੇ ਲਈ ਉਹ ਗਏ ਉਹ ਇਲਾਜ ਕਰਾਉਣ ਲਈ ਅੰਮ੍ਰਿਤਸਰ ਗਏ ਨੇ ਤਾਂ ਫੋਟੋ ਹਸਪਤਾਲ ਵਿਖੇ ਜਿਹੜਾ ਉਹਨਾਂ ਦੇ ਆਪਰੇਸ਼ਨ ਦੌਰਾਨ ਜਿਹੜਾ ਦੋ ਅਟੈਕ ਆਉਂਦੀ ਨਾਲ ਸਾਹਮਣੇ ਆਈਏ ਤਾਂ ਉਸ ਤੋਂ ਬਾਅਦ ਜਿਹੜਾ ਉਹਨਾਂ ਦੇ ਸ਼ੌਕੀਨ ਉਹ ਜਿਹੜਾ ਉਹ ਪਰਿਵਾਰਕ ਸਦਸਾ ਲਈ ਹੈ ਤਾਂ ਉਹਨਾਂ ਐ ਚਾਉਣ ਵਾਲਿਆਂ ਲਈ ਹੈ ਅੰਤਿਮ ਸੰਸਕਾਰ ਤੋਂ ਪਹਿਲਾਂ ਜਿਹੜਾ ਹੈ ਸਤਨਾਮ ਵਾਹਿਗੁਰੂ ਦਾ ਚਾਪ ਕੀਤਾ ਜਾ ਰਿਹਾ ਹੈਗਾ ਅੰਤਿਮ ਸੰਸਕਾਰ ਦੀਆਂ ਜਿਹੜੀਆਂ ਤਸਵੀਰਾਂ ਨੇ ਉਸ ਆਪਣੇ ਦਰਸ਼ਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਆ ਜਿਹਦੇ ਵਿੱਚ ਅੰਤਿਮ ਰਸਮਾਂ ਜਿਹੜੀਆਂ ਪੂਰੀ ਕੀਤੀ ਜਾ ਰਹੀਆਂ ਨੇ ਵਿਦਰ ਸਿੰਘ ਢੰਮਣ ਦਾ ਜਿਹੜਾ ਵਰਿੰਦਰ ਸਿੰਘ ਕੋ ਮਨੁਜ ਜਿਹੜਾ 317 ਆ ਉਹ ਕੀਤਾ ਜਾ ਰਿਹਾ ਹੈ ਗੱਲ ਬੰਦਰਗੇਸ਼ ਨੂੰ ਸ਼ਾਨ ਘਾਟ ਵਿਖੇ ਜਿਹੜਾ ਕੀਤਾ ਜਾ ਰਿਹਾ ਫਰਲ ਟਾਊਨ ਦੇ ਵਿੱਚ 3 ਵਜੇ ਦਾ ਜਿਹੜਾ ਸਮਾਗਮ ਸੀਗਾ ਤਾਂ ਜਦੋਂ ਮ੍ਰਿਤਕ ਦੇ ਇਥੇ ਪਹੁੰਚ ਗਿਆ ਤਾਂ ਹਜ਼ਾਰਾਂ ਦੇ ਗੇੜੇ ਦੇ ਵਿੱਚ ਆ ਜਿਹੜਾ ਛਾਓ ਵਰਨੇ ਹੋਇਆ ਸੀ ਕਿ ਨੇ ਹਰ ਕੋਈ ਚੜਾ ਗਿਆ ਆਖਰੀ ਵਾਰ ਦਰਸ਼ਨ ਕਰਾਂ ਤੇ ਉਹ ਕਰਨਾ ਚਾਹੁੰਦਾ ਵਰਿੰਦਰ ਸਿੰਘ ਕੋ ਮਨੁਜ ਤੇ ਤਾਂ ਹਰ ਕੋਈ ਜਿਹੜਾ ਕਿਹਾ ਉਹ ਮਨੁਜ ਜਿਹੜਾ ਨਾਮ ਮੱਖਾਂ ਦੇ ਨਾਲ ਸੀਗਾ ਅਖੀਰ ਦਿਨ ਦੇਰੀ ਪਹੁੰਚਿਆ ਜਿੱਥੇ ਉਹਨਾਂ ਦੇ ਦੋਸਤ ਹੋਣ ਜਿੱਥੇ ਉਹਨਾਂ ਦੇ ਚਾਹਵਾਨ ਹੋਣ ਜਿੱਥੇ ਉਹਨਾਂ ਦੇ ਨਾਲ ਕੰਮ ਕਰਨ ਵਾਲੇ ਹੋਣ ਉਹਨਾਂ ਦੇ ਨਾਲ ਨਾਲ ਸਾਜੀ ਇਤਿਖਸ਼ਾ ਸੇਧਾਂ ਇਥੇ ਕੁੰਚੇ ਨੇ ਅੰਤਿਮ ਰਸਮਾਂ ਕੀਤੀਆਂ ਜਾ ਰਹੀਆਂ ਨੇ ਤਾਂ ਸਤਨਾਮ ਵਾਹਿਗੁਰੂ ਜਿਹੜਾ ਹੈ ਉਹ ਪਰਿਵਾਰਿਕ ਸੰਸਥਾ ਸੇ ਵੱਲ ਕੀਤਾ ਜਾ ਰਿਹਾ ਹੈ ਸੁਮੀਲਾ

उन्होंने बहुत प्यार से बहुत तगड़े इंसान से मैंने कहा कि इस तरह इसे फिट बंदे की मौत आ का जाना काफी शौकीन न्यूज है उन्होंने कहा कि ਤੇ ਅੰਤਿਮ ਅਰਦਾਸ ਲਈ ਕਿ ਕਿਈਤਾ ਹੁਣ ਵੀਰ ਸਿੰਘ ਨੂੰ ਬੁਲਾਉਂ ਜਿਹੜਾ ਕਿ ਇੱਥੇ ਸੰਸਕਾਰ ਕਿੱਥੇ ਜਾ ਰਿਹਾ ਹੈ ਇੰਤਿਮ ਰਸਮ ਜਿਹੜੀ ਲੋਕ ਇੱਥੇ ਜਾ ਰਹੀਆਂ ਨੇ ਪ੍ਰਿੰਸ ਸਿੰਘ ਤੋਂ ਮਿਲ ਹੁਣ ਆਈ ਨੀਤੀ ਦੇ ਨੂੰ ਜਿਹੜਾ ਅੱਗਨੀ ਤੇ ਕਿੱਥੇ ਜਾ ਰਿਹਾ तस्वीर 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 बाबू ने आवाज आ रही है बाबू जी